ਇਨਕਲਾਬ, ਇਨਕਲਾਬ। ਨਾਰਿਆਂ ਤੋਂ ਤਾਂ ਲੱਗਦਾ ਵੀ ਕੰਮ ਕਰਤਾ ਤੁਸੀਂ ਯਾਰ। ਮਨ ਤਾਂ ਦੋ ਤਿੰਨ ਤਾਂ ਇੰਨੇ ਜੋਸ਼ ਨਾਲ ਲਾਈ ਜਾਂਦੇ, ਉਹ ਕਹਿੰਦੇ ਭਾਵੇਂ ਕੱਲ ਨੂੰ ਪਵਾ ਲਿਓ ਵੋਟਾਂ। ਉਹ ਦੋ ਹਜ਼ਾਰ ਚੌਦਾਂ ਵੇਲੇ ਜਦੋਂ ਸੰਗਰੂਰ ਲੜ ਰਿਹਾ ਸੀ ਇੱਕ, ਕਹਿੰਦਾ ਜੀ ਕਹਿੰਦਾ ਜੀ ਵੋਟਾਂ ਨੇੜੇ ਨਹੀਂ ਹੋ ਸਕਦੀਆਂ। ਮੈਂ ਕਿਹਾ ਉਹ ਤਾਂ ਇਲੈਕਸ਼ਨ ਕਮਿਸ਼ਨ ਨੇ ਜਿਹੜੀ ਤਰੀਕ ਦਿੱਤੀ ਹੈ ਉਹੀ ਹੋਊ। ਮੈਂ ਕੀ ਹੋ ਗਿਆ? ਕਹਿੰਦਾ ਜੀ ਉੱਨੀ ਤਰੀਕ ਤੱਕ ਤਾਂ ਮੇਰਾ ਪੜਾਕਾ ਪੈ ਸਕਦਾ, ਮੈਂ ਭਰਿਆ ਪਿਆ ਅੰਦਰੋਂ ਜੀ। ਮੈਂ ਕਿਹਾ ਫਿਰ ਹੱਲ ਕੀ ਕਰੀਏ ਇਹਦਾ? ਉਹ ਤਾਂ ਰੁਕਣਾ ਪਊ ਤੈਨੂੰ ਉੱਨੀ ਤਰੀਕ ਤੱਕ ਤਾਂ। ਕਹਿੰਦਾ ਜੀ ਕੋਈ ਨਕਲੀ ਮਸ਼ੀਨ ਜੀ ਨਹੀਂ ਮਿਲਦੀ। ਮੈਂ ਤਾਂ ਕਹਿੰਦਾ ਘੰਟੇ ਘੰਟੇ ਬਾਅਦ ਝਾੜੂ ਵਾਲਾ ਬਟਨ ਹੀ ਦੱਬੀ ਜਾਇਆ ਕਰੂੰਗਾ, ਮੇਰੀ ਭੜਾਸ ਤਾਂ ਨਿਕਲੂਗੀ ਨਾ, ਭੜਾਸ ਤਾਂ ਨਿਕਲੂ। ਕੱਢੋ ਭੜਾਸ ਇਹਨਾਂ। ਜਦੋਂ ਤੁਸੀਂ ਬਟਨ ਦੱਬੋਗੇ ਇੱਕ ਨੰਬਰ ਵਾਲਾ ਉੱਨੀ ਤਰੀਕ ਨੂੰ, ਤਾਂ ਜਦੋਂ ਬਟਨ ਦੱਬਿਆ ਤਾਂ ਇੱਕ ਆਵਾਜ਼ ਆਊਗੀ ਮਸ਼ੀਨ ਚੋਂ ਟੀ ਐਦਾਂ ਦੀ। ਉਹਨੂੰ ਮਸ਼ੀਨ ਦੀ ਆਵਾਜ਼ ਨਾ ਸਮਝਿਓ, ਉਹਨੂੰ ਆਸ਼ੂ ਹੋਰਾਂ ਦੀਆਂ ਚੀਕਾਂ ਸਮਝਿਓ ਬਸ, ਵੀ ਪਵਾਤੀਆਂ ਚੀਕਾਂ ਬਥੇਰੀਆਂ, ਆਪਣੀਆਂ ਚੀਕਾਂ ਬਹੁਤ ਪਵਾਈਆਂ ਇਹਨਾਂ ਨੇ, ਹੁਣ ਤੁਸੀਂ ਬਦਲੇ ਤਾਂ ਲਓ ਕੁਛ, ਕੁਛ ਚੀਕਾਂ ਤਾਂ ਮੜਵਾਈਏ ਇਹਨਾਂ ਤੋਂ ਵਾਪਸ। ਠੀਕ ਸਹੀ ਗੱਲ ਹੈ ਨਾ? ਤਾਂ ਫਿਰ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਕੇ ਸਾਡਾ ਹੌਸਲਾ ਵਧਾ ਦਿਓ। ਇਨਕਲਾਬ।